ਇਹ ਕਣਕ ਦੇ ਰੂਪ ਦੇ ਵਿੱਚ ਜੇ ਕਣਕ ਦੀ ਗੱਲ ਕਰੀਏ ਸਭ ਤੋਂ ਵੱਧ ਹਾਈएस्ट ਜਿਹੜੀ ਕੰਟਰੀਬਿਊਸ਼ਨ ਆ ਉਹ ਪੰਜਾਬ ਦੀ ਆ ਪਰ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਖੇਤ ਮਜ਼ਦੂਰ ਨੂੰ ਸੈਂਟਰ ਸਰਕਾਰ ਨੇ ਅੱਖੋ ਪਰੋਖੋ ਕੀਤਾ ਜੇ ਪੰਜਾਬ ਤੇ ਹਰਿਆਣਾ ਦੀ ਗੱਲ ਕਰ ਲਈਏ ਕਿਉਂਕਿ ਇਹਨਾਂ ਦੋਨਾਂ ਸੂਬਿਆਂ ਦੇ ਅੰਦਰ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਐਮਐਸਪੀ ਲਾਗੂ ਆ ਇਹਨਾਂ ਦੋਨਾਂ ਸੂਬਿਆਂ ਦੇ ਜਿਹੜਾ ਖੇਤੀਬਾੜੀ ਦਾ ਇਨਫਰਾਸਟ੍ਰਕਚਰ ਆ ਯਾ ਮੰਡੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਆ ਉਹਦੇ ਬਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਬਲਕੇ ਇਸ ਤਰ੍ਹਾਂ ਲੱਗ ਰਿਹਾਗਾ ਕਿ ਹਾਲੀ ਹਾਲੀ ਕੇਂਦਰ ਸਰਕਾਰ ਚਾਹ ਰਹੀ ਆ ਕਿ ਪੰਜਾਬ ਦਾ ਜਿਹੜਾ ਮੰਡੀ ਕਰਨਾ ਯਾ ਹਰਿਆਣਾ ਦਾ ਮੰਡੀ ਕਰਨਾ ਉਹ ਤੈਸ ਤਰ੍ਹਾਂ ਸੋਜੇ ਟੁੱਟਦੇ ਔਰ ਰਾਜ ਜਿਹੜਾ ਬਰਬਾਦ ਹੋ ਜਾਏ ਔਰ ਸਾਰਾ ਖਰਚਾ ਅੰਨ ਕਣਕ ਅਸੀਂ ਪੈਦਾ ਕਰਦੇ ਆ ਚਾਵਲ ਅਸੀਂ ਪੈਦਾ ਕਰਦੇ ਆ ਔਰ ਬੇਸਿਕ ਇਨਫਰਾਸਟ੍ਰਕਚਰ ਦੇ ਉਹਦੇ ਸਾਨੂੰ ਪੈਸਾ ਲਾਉਣਾ ਪਊਗਾ ਅੱਗੇ ਥੋੜਾ ਬਹੁਤਾ ਪੈਸਾ ਜਿਹੜਾ ਉਹ ਆਜਦਾ ਸੀਗਾ ਮੈਂ ਕਹਿ ਕੇ ਆ ਸੀ ਕਿ ਆਰਡੀਐਫ ਦਾ 8500 ਕਰੋੜ ਰੁਪਏ ਪੈਂਡਿੰਗ ਆ ਉਹ ਪੈਸਾ ਡਾ ਉਹੀ ਦੇ ਦਿਓ ਕਿਤਨੇ 빅 ਸਿੰਗਲ ਵਰਡ ਦਾ ਯੂਜ ਜੜਾ ਨਾ 8500 ਕਰੋੜ ਰੁਪਏ ਦਾ ਹੋਇਆ ਨਾ ਪੰਜਾਬ ਦਾ ਜ਼ਿਕਰ ਆਇਆ ਸੋ ਹੁਣ ਸਾਰਾ ਜਿਹੜਾ ਮੰਡੀਆਂ ਦਾ ਵਿਕਾਸ ਆ ਉਹ ਪੰਜਾਬ ਨੂੰ ਆਪਣੇ ਸਰੋਤਾਂ ਤੋਂ ਕਰਨਾ ਪਊਗਾ ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ ਦੇਸ਼ ਦੇ ਫਾਈਨੈਂਸ ਮਿਸਟਰ ਸਾਹਿਬ ਨੇ ਕਿਹਾ ਕਿ ਦੇਸ਼ ਨੂੰ ਅਸੀਂ ਡਾਈਵਰਸੀਫਿਕੇਸ਼ਨ ਬਾਰੇ ਲੈ ਕੇ ਜਾ ਰਿਹਾ ਕਿਹ ਚੀਜ਼ ਬਾਰੇ ਲੈ ਕੇ ਕਹਿੰਦੇ ਨਾਰੀਅਲ ਦੀ ਡਾਈਵਰਸੀਫਿਕੇਸ਼ਨ ਕਾਜੂ ਦੀ ਡਾਈਵਰਸੀਫਿਕੇਸ਼ਨ ਚੰਦਨ ਦੀ ਡਾਈਵਰਸੀਫਿਕੇਸ਼ਨ ਸੁੱਕੇ ਫਲ ਜਿਹੜੇ ਨੇ ਉਹਨਾਂ ਦੀ ਡਾਈਵਰਸੀਫਿਕੇਸ਼ਨ ਜਿਹੜੇ ਤੁਸੀਂ ਜਿੰਨਾ ਫਲਾਂ ਦੀ ਵਰਤੋਂ ਤੁਸੀਂ ਆਪਣੇ ਘਰ ਚਾਹ ਮਹਿਮਾਨਾਂ ਲਈ ਕਰਦੇ ਹੋ ਉਹ ਵੀ 100 ਗ੍ਰਾਮ 200 ਗ੍ਰਾਮ ਰੱਖਦੇ ਆਂਗੇ ਆਪਾਂ 400 ਗ੍ਰਾਮ ਤਾਂ ਉਹਨਾਂ ਫਲਾਂ ਦੇ ਅੰਦਰ ਡਾਈਵਰਸੀਫਿਕੇਸ਼ਨ ਲੈ ਕੇ ਆਉਣ ਦੀ ਗੱਲ ਕੀਤੀ ਜਿਹੜਾ ਤਿੰਨ ਦਿਨ ਤਿੰਨ ਵਾਰ ਖਾਣਾ ਖਾਂਦਾ ਮਨੁੱਖ ਸਵੇਰੇ ਦੁਪਹਿਰੇ ਤੇ ਸ਼ਾਮ ਉਸ ਖੇਤੀ ਦੀ ਡਾਈਵਰਸਿਫਿਕੇਸ਼ਨ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਇਹਦਾ ਮਤਲਬ ਆ ਕਿ ਚੰਦਕ ਸਟੇਟਾਂ ਦੇ ਵਿੱਚ ਜਿੱਥੇ ਨਾਰੀਅਰ ਪੈਦਾ ਹੁੰਦਾਗਾ ਜਾਂ ਜਿੱਥੇ ਕਾਜੂ ਪੈਦਾ ਹੁੰਦਾਗਾ ਉਹਨਾਂ ਦੇ ਵਿੱਚ ਕੀ ਡਾਈਵਰਸਿਫਿਕੇਸ਼ਨ ਕਿੰਨੀ ਹੋਊਗੀ ਉਹ ਤਾਂ ਆਲਰੇਡੀ ਇਸ ਦੇ ਵਿੱਚ ਲੱਗੇ ਹੋਏ ਨੇਗੇ ਇਸ ਤੋਂ ਇਲਾਵਾ ਜੇ ਆਪਾਂ ਉੱਤਰੀ ਭਾਰਤ ਦੀ ਪੂਰੇ ਦੀ ਗੱਲ ਕਰੀਏ ਜਾਂ ਬਾਰਡਰ ਦੀ ਗੱਲ ਕਰੀਏ ਚਾਹ ਜੰਮੂ ਕਸ਼ਮੀਰ ਤੋਂ ਪੰਜਾਬ ਦੀ ਗੱਲ ਕਰੀਏ ਇਸ ਬਾਰਡਰ ਵੱਲ ਇੱਕ ਵੀ ਧਿਆਨ ਦਿੱਤਾ ਗਿਆ ਮੈਡਮ ਨੇ ਸਿਰਫ ਚਾਰ ਵਾਰ ਡਿਫੈਂਸ ਦੀ ਗੱਲ ਕੀਤੀ ਦੇਸ਼ ਦੇ ਡਿਫੈਂਸ ਦੀ ਗੱਲ ਕੀਤੀ ਚਾਰੇ ਵਾਰ ਕਿਤੇ ਡਿਫੈਂਸ ਦਾ ਬਜਟ ਵਧਿਆ ਨਹੀਂ ਹੈਗਾ ਦੇਸ਼ ਇੱਕ ਬਹੁਤ ਵੱਡੇ ਕ੍ਰਾਈਸੇ ਚੋਂ ਲੰਘ ਗਿਆ ਭਾਰਤ ਪਾਕਿਸਤਾਨ ਦਾ ਪਾਰਥ ਪਾਕਿਸਤਾਨ ਦੇ ਅੰਦਰ ਟੈਨਸ਼ਨ ਪੈਦਾ ਹੋਈ ਔਰ ਸਾਡੇ ਦਾ ਪੰਜਾਬ ਦੇ ਛੋਟੇ ਛੋਟੇ ਬੱਚੇ ਫੌਜੀਾਂ ਦੇ ਅੰਦਰ ਤਾਂ ਪਲਾ ਰਹੇ ਸੀਗੇ ਦੇਸ਼ ਦੀ ਮਿਲਟਰੀ ਨੂੰ ਦੇਸ਼ ਦੀ ਮਿਲਟਰੀ ਸੇਵਾ ਕਰ ਰਹੇ ਸੀਗੇ ਕੋਈ ਰੋਟੀ ਬਣਾ ਕੇ ਘਰੋਂ ਲੈ ਕੇ ਜਾ ਰਿਹਾ ਸੀਗਾ ਕੋਈ ਦੁੱਧ ਗਰਮ ਕਰਕੇ ਲੈ ਕੇ ਜਾ ਰਿਹਾ ਸੀ ਕੋਈ ਚਾਹ ਗਰਮ ਕਰਕੇ ਲੈ ਰਿਹਾ ਸੀ ਔਰ ਛੋਟੇ ਛੋਟੇ ਬੱਚੇ ਜਾ ਰਹੇ ਸੀਗੇ ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਕਿ ਦੇਸ਼ ਦੀ ਸੇਵਾ ਕਰਨੀਆਂ ਦੇਸ਼ ਦੇ ਡਿਫੈਂਸ ਦੀ ਸੇਵਾ ਕਰਨੀਆਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਲਾ ਲੋ ਜਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਲਾ ਲੋ ਤੇ ਡੂਰਿੰਗ ਦਾ ਪੀਰੀਅਡ ਆਫ ਜਦੋਂ ਇੰਡੀਪੈਂਡੈਂਸ ਸਟਰਗਲ ਚੱਲ ਰਹੀ ਸੀ ਜਦੋਂ ਦੀ ਗੱਲ ਕਰ ਲਈਏ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇਗੀਆਂ ਪਰ ਅੱਜ ਸਾਡੇ ਸਾਡਾ ਸਿਰਫ 550 ਕਿਲੋਮੀਟਰ ਲੰਬਾ ਬਾਰਡਰ ਦੇ ਲਈ ਮੈਂ 1000 ਕਰੋੜ ਰੁਪਏ ਮੰਗਿਆ ਸੀ ਕੀ ਮੰਗਿਆ ਸੀ ਕਿੰਨੇ ਦੇ ਪੈਸੇ ਮੰਗੇ ਸੀ 1000 ਕਰੋੜ ਰੁਪਏ ਮੰਗਿਆ ਸੀਗਾ ਕਿ ਅਸੀਂ ਆਪਣੇ ਬਾਰਡਰ ਨੂੰ ਥੋੜਾ ਹੋਰ ਸਟਰੋਂਗ ਕਰ ਲਵਾਂਗੇ ਉੱਥੇ ਲੇਟੈਸਟ ਤਕਨੀਕਸ ਦੀ ਅਸੀਂ ਮਸ਼ੀਨਰੀ ਜਿਹੜੀ ਔਲਾਦਾਂਗੇ ਅਸੀਂ ਆਪਣੇ ਜਿਹੜੇ ਸਾਡੇ ਪੁਲਿਸ ਸਟੇਸ਼ਨ ਨੂੰ ਹੋਰ ਸਟਰੋਂਗ ਕਰ ਦੇਾਂਗੇ ਬੇਸਿਕ ਇਨਫਰਾਸਟ੍ਰਕਚਰ ਜਿਹੜਾ ਉਹਦੇ ਵਿੱਚ ਵਾਅਦਾ ਕਰ ਦੇਵਾਂਗੇ ਤਾਂ ਕਿ ਜਿਹੜਾ ਦੁਸ਼ਮਣਾ ਉਹ ਸਾਡੇ ਤੋਂ ਦੂਰ ਰਹੇ ਬੇਸ਼ੱਕ ਅਸੀਂ ਆਪਣੀ ਪੰਜਾਬ ਪੁਲਿਸ ਦੇ ਸਾਨੂੰ ਮਾਣ ਆ ਅਸੀਂ ਉਹਦੇ ਅੰਦਰ ਐਂਟੀ ਡਰੋਨ ਸਿਸਟਮ ਵੀ ਜਿਹੜਾ ਲੈ ਕੇ ਆਏ ਆ ਤੁਹਾਡੇ ਸਾਹਮਣੇ ਤੁਹਾਨੂੰ ਵੀ ਲੈ ਕੇ ਗਏ ਸੀ ਸਾਰਿਆਂ ਨੂੰ ਪਰ ਲੇਕਰ ਕੇਂਦਰ ਨੇ ਉਹਦੇ ਉਸ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ ਇਸੇ ਤਰੀਕੇ ਜਿਹੜਾ ਰਾਸ਼ਟਰੀ ਕਿਸੇ ਵਿਕਾਸ ਯੋਜਨਾ ਦੀ ਜਿਹੜੀ ਕਿਸਾਨ ਦੇ ਲਈ ਆ ਉਹਦੇ ਵਿੱਚ ਵੀ ਪਹਿਲਾਂ ਵੀ 8500 ਕਰੋੜ ਰੁਪਏ ਸੀ ਹੁਣ ਵੀ 8500 ਕਰੋੜ ਰੁਪਏ ਦਾ ਕੋਈ ਵਾਦਾ ਨਹੀਂ ਕੀਤਾ ਗਿਆ ਯੂਰੀਆ ਦੀ ਸਬਸਿਡੀ ਜਿਹੜੀ ਯੂਰੀਆ ਦੀ ਸਬਸਿਡੀ ਆ ਉਹਦੇ ਅੰਦਰ 10000 ਕਰੋੜ ਰੁਪਏ ਦਾ ਕਟ ਮਾਰਤਾ ਸਿੱਧੇ ਸਿੱਧੇ 10000 ਕਰੋੜ ਰੁਪਏ ਘਟਾਤਾ ਇਹਦਾ ਮਤਲਬ ਕੀ ਹੋਊਗਾ ਹੁਣ ਬਲੈਕ ਮਾਰਕੀਟਿੰਗ ਹੋਊਗੀ चंद ਕੰਪਨੀਆਂ ਨੂੰ ਚੰਨ ਵੱਡੇ ਵੱਡੇ ਹਾਊਸਸਸ ਨੂੰ ਫਾਇਦਾ ਪਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਕੱਟ ਲਾਤਾ ਕਿਉਂਕਿ ਜਦੋਂ ਸਬਸਿਡੀ ਦੇ ਯੂਰੀਆ ਨਹੀਂ ਮਿਲੂਗਾ ਤਾਂ ਨੇਚਰਲੀ ਕੁਦਰਤੀਆ ਕਿਸਾਨ ਨੂੰ ਓਪਰ ਮਾਰਕੀਟ ਚੋਂ ਖਰੀਦਣਾ ਪੈਣਾਗਾ ਓਪਰ ਮਾਰਕੀਟ ਦੇ ਵਿੱਚ ਮਹਿੰਗੇ ਰੇਟ ਦੇ ਉੱਤੇ ਜਿਹੜਾ ਯੂਰੀਆ ਉਹ ਕਿਸਾਨ ਨੂੰ ਖਰੀਦਣਾ ਪੈਣਾਗਾ ਸੋ ਕਿਸਾਨ ਨੂੰ ਮਾਰਨ ਦੇ ਲਈ ਪੂਰਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤਾ ਇਸੇ ਤਰੀਕੇ जे मैं गल करा टैक्स की किसी भी प्रकार की टैक्स के अंदर कोई भी छूट नहीं दिती गई महंगाई बार, सरकार आई सी सरकार किस गल से आई सी कि महंगाई खत्म करा पर लेकिन पिछले बारह साल तो महंगाई जी आध रही जोड़ा सिक्योरिटी ट्रांजैक्शन टैक्स आ ਜਿਹੜਾ ਮਿਊਚੁਅਲ ਫੰਡ ਤੇ ਲੱਗਦਾਗਾ ਮਿਊਚੁਅਲ ਫੰਡ ਤੇ ਲੱਗਦਾ ਗਿਆ ਤੁਸੀਂ ਲਾਉਨੇ ਹੋ ਬਹੁਤ ਸਾਰੇ ਲੋਕ ਮਿਊਚੁਅਲ ਫੰਡ ਦੇ ਅੰਦਰ ਆਪਣਾ ਪੈਸਾ ਲਾਉਂਦੇ ਨੇਗੇ ਮਿਊਚੁਅਲ ट्रांजੈਕਸ਼ਨ ਟੈਕਸ ਕਹਿੰਦੇ ਨੇ ਉਹਨੂੰ ਉਹਦੇ ਉੱਤੇ 0.2 ਟੈਕਸ ਸੀਗਾ ਹੁਣ ਬਤਾ ਕੇ ਕਿੰਨਾ ਕਰਤਾ 0.5 0.5 ਇਸੇ ਤਰ੍ਹਾਂ 2016 ਤੁਸੀਂ ਦੇਖਿਆ ਹੋਊਗਾ ਕਿ 골ਡ ਦੇ ਉੱਤੇ ਆਇਆ ਸੀਗਾ ਬੌਂਡ ਜਾਰੀ ਕੀਤੇ ਸੀ ਗਵਰਨਮੈਂਟ ਆਫ ਇੰਡੀਆ ਨੇ 골ਡ ਦੇ ਕਿਹਾ ਸੀਗਾ ਕਿ ਤੇ ਅਸੀਂ ਟੈਕਸ ਨਹੀਂ ਵਧਾਵਾਂਗੇ ਇਹ ਬਿਲਕੁਲ ਇੱਥੇ ਟੈਕਸ ਨਹੀਂ ਲਾਵਾਂਗੇ ਤੇ ਹੁਣ ਜੇ ਤੁਹਾਡੇ ਕੋਲੇ 골ਡ ਦੇ ਬੌਂਡ ਪਾਏ ਨੇਗੇ ਖਰੀਦੇ ਪੁਰਾਣੇ ਤੁਸੀਂ ਕਿਸੇ ਨੂੰ ਵੇਚੋਗੇ ਜਦੋਂ ਤੁਸੀਂ ਕਿਸੇ ਨੂੰ ਵੇਚੋਗੇ ਤਾਂ ਉਦੋਂ ਟੈਕਸ ਲੱਗੂਗਾ ਜਦੋਂ ਫਰਦਰ ਵੇਚੂਗਾ ਟੈਕਸ ਲੱਗੂਗਾ ਹੁਣ ਸਿਰਫ ਜਿਹੜਾ origignal loti ਆ ਸਿਰਫ ਉਹ ਹੀ ਟੈਕਸ ਐਗਜ਼ੈਂਪਟਡ ਆ ਹੋਰ ਨੂੰ ਸਾਰਿਆਂ ਨੂੰ ਟੈਕਸ ਲੱਗੂਗਾ ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਨੇ ਲਗਾਤਾਰ 12 ਬਜਟ ਪੇਸ਼ ਕੀਤੇ ਨੇ ਔਰ 12ਵੀਂ ਵਾਰ ਵੀ ਪੰਜਾਬ ਨੂੰ ਨਰਾਸ਼ ਕੀਤਾਗਾ ਪੀਐਮ ਬਿਸ਼ਕਰਮਾ ਯੋਜਨਾ ਤੁਹਾਡੇ ਯਾਦ ਹੋਊਗਾ ਕਿੰਨਾ ਵੱਡਾ ਜ਼ੋਰ ਲਾਇਆ ਸੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਕਿ ਬਿਸ਼ਕਰਮਾ ਯੋਜਨਾ ਸ਼ੁਰੂ ਕੀਤੀ ਆ ਔਰ ਜਿਹਦੇ ਰਾਹੀਂ ਰਵਾਇਤੀ ਕਾਰੀਗਰ ਹਸਤਕਲਾ ਕਰਮੀਆਂ ਨਾਲ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਬਹੁਤ ਵੱਡਾ ਉਹਦਾ ਜਿਹੜਾ ਵਿਕਾਸ ਹੋਊਗਾ ਪਹਿਲਾਂ ਬੈਠ ਕਿੰਨਾ ਰੱਖਿਆ ਗਿਆ ਸੀਗਾ 5100 ਕਰੋੜ ਰੁਪਏ ਦਾ ਹੁਣ ਕਿੰਨਾ ਕਰ ਦਿੱਤਾ ਗਿਆ 3860 ਰੁਪਏ 3860 ਰੁਪਏ ਯਾਨੀ ਕਿ ਜਿਹੜਾ ਬਜਟ ਕਾਰੀਗਰਾਂ ਦੇ ਲਈ ਵਿਸਕਰਮਾ ਯੋਜਨਾ ਦੇ ਨਾਂ ਦੇ ਉੱਤੇ 5100 ਰੁਪਏ ਰੱਖਿਆ ਗਿਆ ਸੀ ਕਟਾ ਕੇ 3860 ਕਰੋੜ ਰੁਪਏ ਕਰ ਦਿੱਤਾ ਗਿਆ ਇਹਦਾ ਮਤਲਬ ਕੀ ਆ ਕੇ ਸਰਕਾਰ ਹੁਣ ਲਗਾਤਾਰ ਨਿਗਾਰਾ ਵੱਲ ਜਾ ਰਹੀ ਆ ਇਸੇ ਤਰੀਕੇ ਨਾ ਹੀ ਕੋਈ ਰੋਜ਼ਗਾਰ ਦੇ ਹੋਰ ਸਾਧਨ ਪੈਦਾ ਕਰਨ ਦੀ ਸਕੀਮ ਆਈ ਆਗੀ ਪੀਐਮ ਸ਼੍ਰੀ ਯੋਜਨਾ ਜਿਹੜੀ ਸਕੂਲਾਂ ਦੀ ਉਹਦੇ ਅੰਦਰ ਕੋਈ ਵਾਅਦਾ ਨਹੀਂ ਕੀਤਾ ਗਿਆ ਪੀਐਮ 우ਸ਼ਾ ਉਹਦੇ ਅੰਦਰ ਕੋਈ ਵਾਅਦਾ ਨਹੀਂ ਕੀਤਾ ਗਿਆ ਇਸੇ ਤਰ੍ਹਾਂ ਜਿਹੜਾ ਸਟੇਟਾਂ ਦੇ ਲਈ ਵਿਸ਼ੇਸ਼ ਫੰਡ ਸੀ ਜਿਹਨੂੰ ਅਸੀਂ ਸਾਸ ਕੀ ਕਹਿ ਰਹੇ ਹਾਂ ਵਿਸ਼ੇਸ਼ ਫੰਡ ਸੀ ਦਾ ਕੈਪੀਟਲ ਦਾ ਕੈਪੀਟਲ ਐਕਸਪੈਂਡੀਚਰ ਦਾ ਉਸ ਯੋਜਨਾ ਦਾ ਪੂਰੇ ਬਾਈਟ ਦੇ ਅੰਦਰ ਕੋਈ ਵੀ ਜ਼ਿਕਰ ਤੱਕ ਨਹੀਂ ਕੀਤਾ ਗਿਆ ਜਿਹੜੀ ਸਾਸਕੀ ਯੋਜਨਾ ਸੀ ਜਿਹਦੇ ਅੰਦਰ ਕੈਪੀਟਲ ਇਨਵੈਸਟਮੈਂਟ ਸੈਂਟਰ ਸਰਕਾਰ ਦਿੰਦੀ ਸੀ ਕਦੇ 1500 ਕਰੋੜ ਰੁਪਇਆ ਕਦੇ 1800 ਕਰੋੜ ਰੁਪਇਆ ਕਦੇ 2000 ਕਰੋੜ ਰੁਪਇਆ ਡਿਫਰੈਂਟ ਸਟੇਟ ਨੂੰ ਸਟੇਟ ਆਫ ਦੀ ਹਿਸਾਬ ਦੇ ਨਾਲ ਹਰ ਇੱਕ ਸਟੇਟ ਨੂੰ ਮਿਲਦਾ ਸੀ ਸੋ ਸਾਸਕੀ ਯੋਜਨਾ ਦਾ ਦੇਸ਼ ਦੇ ਡਿਫੈਂਸ ਮੰਤਰੀ ਨੇ ਜ਼ਿਕਰ ਤੱਕ ਨਹੀਂ ਕੀਤਾ ਇਸੇ ਤਰੀਕੇ आयुष्मान भारत योजना ਜਿਹੜੀ ਆ ਉਹਦਾ ਵੀ ਬਜਟ ਦੇ ਅੰਦਰ ਕੋਈ ਵਾਦਾ ਨਹੀਂ ਕੀਤਾ ਗਿਆ ਬਲਕਿ ਜਿਹੜਾ ਸਵਸ਼ ਭਾਰਤ ਮਿਸ਼ਨ ਸੀਗਾ ਤੁਹਾਨੂੰ ਯਾਦ ਹੋਊਗਾ ਸਵਸ਼ ਭਾਰਤ ਮਿਸ਼ਨ ਉਹਦਾ ਬਜਟ ਘਟਾ ਕੇ 2500 ਕਰੋੜ ਰੁਪਏ ਕਰ ਦਿੱਤਾ ਗਿਆ ਯਾਨੀ ਕਿ ਹੁਣ ਸ਼ਹਿਰਾਂ 'ਚ ਹੋਰ ਗਈ ਹੋਰ ਗੰਦਗੀ ਫੈਲਾਉਣ ਦਾ ਕੰਮ ਭਾਰਤ ਜਨਤਾ ਪਾਰਟੀ ਕਰੂਗੀ 5000 ਕਰੋੜ ਰੁਪਏ ਦੇ ਨਾਲ ਪਹਿਲੇ ਦੇਸ਼ ਦਾ ਬਹੁਤ ਘੱਟ ਬਜਟ ਸੀਗਾ ਉਹਦੇ ਅੰਦਰ ਵਾਦਾ ਤਾਂ ਕੀ ਕਰਨਾ ਸੀ ਬਲਕਿ 50% ਘਟਾ ਮਾਰਿਆ ਸਵਸ ਭਾਰਤ 2500 ਕਰੋੜ ਰੁਪਏ ਕਰ ਦਿੱਤਾ ਗਿਆ ਸੋ ਕਹਿਣ ਦਾ ਭਾਵ ਆ ਇਸ ਬਜਟ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਨਿਰਾਸ਼ ਕੀਤਾਗਾ ਅਰੇ ਇਥੋਂ ਤੱਕ ਭਾਰਤੀ ਜਨਤਾ ਪਾਰਟੀ ਦੇ ਮਨ ਦੇ ਅੰਦਰ ਨਫਰਤਾ ਬੀਜੇਪੀ ਦੀ ਸਰਕਾਰ ਦੇ ਅੰਦਰ ਕਿੰਨੀ ਵੱਡੀ ਨਫਰਤ ਭਰੀ ਪਈ ਆ ਪੰਜਾਬੀਆਂ ਨੂੰ ਲੈ ਕੇ ਪੰਜਾਬ ਨੂੰ ਲੈ ਕੇ ਇੱਕ ਸਿੰਗਲ ਸ਼ਬਦ ਇੱਕ ਸਿੰਗਲ ਵਰਡ ਮੈਡਮ ਦਰਮਲਾ ਸੀਤਾਰਾਮ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਜਦੋਂ ਬਜਟ ਪੇਸ਼ ਕਰ ਰਹੀ ਸੀ ਪੰਜਾਬ ਦਾ ਨਾਂ ਤੱਕ ਨਹੀਂ ਲਿਆ ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਹੈਗਾ ਕਿ ਭਾਈ ਇਹੀ ਕਹਿਣ ਦੇ ਕਿ ਜਦੋਂ ਭਾਰਤ ਪਾਕਿਸਤਾਨ ਨਾਲ ਟੈਨਸ਼ਨ ਪੈਦਾ ਹੋਈ ਸੀ ਤਾਂ ਪੰਜਾਬੀਆਂ ਦੇ ਬੱਚੇ ਦੁੱਧ ਪਲਾ ਰਹੇ ਸੀ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਕੇ ਖੜੇ ਸੀ ਤੁਹਾਡੇ ਕੈਮਰਾ ਨੇ ਕੈਦ ਕੀਤਾ ਸੋ ਇੱਕ ਸਿੰਗਲ ਵਰਡ ਜਿਹੜਾ ਧੰਨਵਾਦੀ ਕਰ ਦਿੰਦੇ ਪੈਸੇ ਨਾ ਦਿੰਦੇ ਧੰਨਵਾਦੀ ਕਰ ਦਿੰਦੇ ਉਹ ਧੰਨਵਾਦ ਤੱਕ ਨਹੀਂ ਸਰਿਆ ਭਾਰਤੀ ਜਨਤਾ ਪਾਰਟੀ ਤੋਂ ਮੈਂ ਪ੍ਰੀ ਬਜਟ ਮੀਟਿੰਗ ਦੇ ਅੰਦਰ ਪੂਰਾ ਲੇਖਾ ਜੋਖਾ ਰੱਖਿਆ ਸੀ ਪੰਜਾਬ ਦਾ ਕਿ ਪੰਜਾਬ ਦਾ ਹੜ੍ਹਾਂ ਦੇ ਕਾਰਨ 1600 ਕਰੋੜ ਰੁਪਏ पीएम साहब अनाउंस करके गए ने काइंडली ओ रिलीज कर दियो पर लेकिन 1600 सो करोड़ नहीं रिलीज होया 8500 करोड़ रुपया जकर कीता सीगा आरडीएफ दा कोई पैसा नहीं आया एक 1000 बॉर्डर्स देते पुलिस दी स्ट्रेंथनिंग ली कीता लिखया सीगा कोई पैसा नहीं आया मैं भी कहया सीगा कि मैम बहुत लंबा समय हो गया 2012 ਦੇ ਵਿੱਚ 12 ਚ 14 ਚ ਮਿਡਡੇ ਮੀਲ ਵਰਕਰਸ ਸਾਡੀਆਂ ਬੀਬੀਆਂ ਜਿਹੜੀਆਂ ਛੋਟੇ ਬੱਚਿਆਂ ਨੂੰ ਭੋਜਨ ਬਣਾ ਕੇ ਸਕਾਉਂਦੀਆਂ ਸਕੂਲਾਂ ਦੇ ਅੰਦਰ ਆਂਗਣવાડી ਵਰਕਰ ਆਸ਼ਾ ਵਰਕਰ ਉਹਨਾਂ ਦੀ ਤਨਖਾਹ ਵਧਾ ਦਿਓ ਉਹਨਾਂ ਦਾ ਅਨਰੇਰੀਅਮ ਵਧਾ ਦਿਓ ਉਹਨਾਂ ਦਾ ਜਿਹੜਾ ਆਨਰੇਰੀਅਮ ਮਿਲਦਾ ਹੈਗਾ ਵਧਾ ਦਿਓ ਪਰ ਲੇਕਿਨ ਕੋਈ ਜ਼ਿਕਰ ਤੱਕ ਨਹੀਂ ਆਇਆ ਸੋ ਇਹ ਬਜਟ ਜਿਹੜਾ ਮੈਂ ਸਮਝਦਾ ਇਹ ਬਜਟ ਜਿੱਥੇ ਪੰਜਾਬ ਦੇ ਕਿਸਾਨ ਦੇ ਬੁਰਧਾ ਉਥੇ ਪੰਜਾਬ ਦੇ ਗਰੀਬ ਲੋਕਾਂ ਦੇ ਵਿਰੁੱਧਾ ਪੰਜਾਬ ਦੇ ਅੰਦਰ ਔਰ ਪੰਜਾਬੀਅਤ ਦੇ ਵਿਰੁੱਧਾ ਔਰ ਇੱਕ ਵੀ ਪੈਕੇਜ ਕਿਸੇ ਵੀ ਪ੍ਰਕਾਰ ਦਾ ਪੈਕੇਜ ਜਿਹੜਾ ਉਹ ਸੈਂਟਰ ਸਰਕਾਰ ਨੇ ਪੰਜਾਬ ਨੂੰ ਨਹੀਂ ਦਿੱਤਾ ਰੀਸੈਂਟਲੀ ਹੜ ਆਏ ਸੀਗੇ ਪ੍ਰਧਾਨ ਮੰਤਰੀ ਸਾਹਿਬ ਔਰ ਤੁਹਾਨੂੰ ਯਾਦ ਹੋਊਗਾ ਆਈ ਥਿੰਕ ਬਿਆਰੀ ਦੇ ਕਰੀਬ 42 ਦੇ ਕਰੀਬ ਜਿਹੜੇ ਮਿਨਿਸਟਰ ਆਫ ਦਿ ਸਟੇਟ ਜਾਂ ਯੂਨੀਅਨ ਮਿਨਿਸਟਰ ਪੰਜਾਬ ਚ ਆਏ ਸੀ ਸ਼ਿਵਰਾਮ ਚਾਹਾਨ ਜੀ ਵੀ ਆਪਣੇ ਪਜਾਮਾ ਉੱਪਰ ਚੱਕ ਕੇ ਜੀਰੀ ਦੇ ਚ ਵੜ ਕੇ ਫੋਟੋ ਸ਼ੂਟ ਕਰਾਉਂਦਾ ਸੀ ਹਰ ਅਮਰੀਤ ਮਿੱਟੂ ਨੇ ਬਹੁਤ ਸਾਰੇ ਫੋਟੋ ਸ਼ੂਟ ਕਰਵਾਏ ਸੀਗੇ ਜਾਖੜ ਸਾਹਿਬ ਨੇ ਬਹੁਤ ਸਾਰੇ ਫੋਟੋ ਸ਼ੂਟ ਕਰਵਾਏ ਸੀਗੇ ਉਹ ਭਾਈ ਸਾਡਾ 1600 ਕਰੋੜ ਲੈ ਕੇ ਦੇ ਦਿੰਦੇ 20000 ਕਰੋੜ ਜੇ ਨਹੀਂ ਦੇਣਾ ਸੀ 1600 ਹੀ ਦੇਣ ਦੇ ਸੋ ਇਹ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਜਿਹੜੀ ਆ ਉਹ ਪੰਜਾਬੀਅਤ ਦੇ ਖਿਲਾਫ ਆ ਪੰਜਾਬ ਦੇ ਲੋਕਾਂ ਦੇ ਖਿਲਾਫ ਆ ਪੰਜਾਬ ਨੂੰ ਨਕਸ਼ੇ ਤੋਂ ਮਟਾਉਣਾ ਚਾਹੁੰਦੇ ਨੇਗੇ ਪਰ ਲੇਕਿਨ ਪੰਜਾਬ ਦੇ ਲੋਕ ਬੜੇ ਸੂਰਬੀਰ ਨੇ ਬੜੇ ਯੋਧੇ ਨੇਗੇ ਅਸੀਂ ਡਟ ਕੇ ਪੰਜਾਬ ਦੇ ਨਾਲ ਖੜੇ ਆ ਅਸੀਂ ਪੰਜਾਬ ਦੇ ਕਿਸੇ ਵੀ ਵਰਗ ਨੂੰ ਨਿਰਾਸ਼ ਨਹੀਂ ਹੁਣ ਦੇਵਾਂਗੇ ਜਿਨ੍ਹਾਂ ਦਾ ਹੜਾ ਕਰਕੇ ਨੁਕਸਾਨ ਹੋਇਆ ਅਸੀਂ ਉਹਨਾਂ ਨੂੰ ਨੁਕਸਾਨ ਦੀ ਪਰਪਾਈ ਕੀਤੀ ਆ ਔਰ ਹੋਰ ਵੀ ਜਿਹੜਾ ਰਹਿ ਗਿਆ ਆਊਗਾ ਕਦੋਂ ਕਦੀ ਵੀ ਕਰ ਰਹਾਂਗੇ ਪਰ ਲੇਕਿਨ ਨਾ ਹੜਾ ਦੇ ਕਾਰਨ ਆਏ ਨੁਕਸਾਨ ਦਾ ਕੋਈ ਪੈਸਾ ਮਿਲਿਆ ਨਾਹੀ ਬਈ ਚ ਕੋਈ ਪੈਸਾ ਮਿਲਿਆ ਸੋ ਆਲਟੀਮੇਟਲੀ ਪੰਜਾਬ ਨੂੰ ਰਾਸ਼ਾ ਦਾ ਜਿਹੜਾ ਸਹਾਰਾ ਸਾਹਮਣਾ ਕਰਨਾ ਪਿਆ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਚ ਕਿ ਤੁਸੀਂ ਬਾਅਦ ਪੁੱਛੋਗੇ 16ਵਾਂ ਵਿੱਤ ਮਿਸ਼ਨ 16 ਫਾਈਨਾਂਸ ਕਮਿਸ਼ਨ ਦੀ ਰਿਪੋਰਟ ਵੀ ਜਿਹੜੀ ਆ ਉਹ ਵੀ ਟੇਬਲ ਹੋਈ ਹੈਗੀ ਉਹ ਵੀ ਦੇਸ਼ ਦੇ ਬੰਡ ਦੇ ਨਾਲ ਹੀ ਟੇਬਲ ਹੋਈ ਆ ਜਿਹੜਾ ਵਰਟੀਕਲ ਡਿਵੈਲੂਸ਼ਨ ਸੀਗਾ ਪਹਿਲਾਂ ਦਾ ਜਿਹੜਾ ਰਾਜਾਂ ਨੂੰ ਟੈਕਸ ਜੋ ਕੇਂਦਰ ਦੇ ਰਾਜਾਂ ਨੂੰ ਆਉਂਦਾ ਟੈਕਸ ਆਉਂਦਾ ਸੀਗਾ ਉਹ 41% ਹੀ ਰੱਖਿਆ ਕੋਈ ਬਦਲਾਅ ਨਹੀਂ ਕੀਤਾ ਜਦ ਕਿ ਅਸੀਂ ਵਧਾਉਣ ਦੀ ਗੱਲ ਕੀਤੀ ਸੀਗੀ ਇਸੇ ਤਰ੍ਹਾਂ ਜਿਹੜੀ ਰੈਵਨਿਊ ਡੈਫੀਸਿਟ ਗ੍ਰਾਂਟ ਆਫ ਦੀ ਸੀਗੀ ਜਿਹੜੀ ਮੈਸਬ ਦੇ ਪਿਛਲੇ 5 ਸਾਲਾਂ ਚ 28000 ਕਰੋੜ ਰੁਪਏ ਬਜਾਬ ਨੂੰ ਮਿਲਿਆ ਸੀ ਉਹਨੂੰ ਨਿਲ ਕਰ ਦਿੱਤਾ ਗਿਆ ਉੜਾ ਦਿੱਤਾ ਗਿਆ ਇਸੇ ਤਰੀਕੇ ਐਸਡੀਆਰਐਫ ਦੇ ਨਾਰਮਸ ਜਿਹੜੇ ਜਿਹੜੇ ਹੜਾਂ ਕਾਰਨ ਨੁਕਸਾਨ ਹੁੰਦਾ ਸੀਗਾ ਜਿਹੜਾ ਬਜਟ ਆਉਂਦਾ ਸੀ ਹੜਾਂ ਦਾ ਉਦੇ ਅੰਦਰ ਵੀ ਸ਼ਰਤਾਂ ਨਰਮ ਕਰਨ ਦੀ بجائے ਅਸੀਂ ਲੇਖ ਕੇ ਦੇ ਕੇ ਆਏ ਭਾਈ ਸ਼ਰਤਾਂ ਨਰਮ ਕਰ ਦਿਓ ਅਸੀਂ ਲੋਕਾਂ ਦੇ ਪੈਸਾ ਖਰਚ ਕਰ ਦਈਏ 60 40 ਦੇ ਵਿਦੇਸ਼ੋਂ ਚ ਪੈਸਾ ਦੇਣਾ ਸਟੇਟ ਨੇ ਪਰ ਲੇਕਿਨ ਸ਼ਰਤਾਂ ਨਰਮ ਕਰਨ ਦੀ بجائے ਉਹਦੀਆਂ ਸ਼ਰਤਾਂ ਇੰਨੀਆਂ ਸਖਤ ਕਰ ਦਿੱਤੀਆਂ ਗੰਜਾਂ ਰਹੀਆਂ ਕਿ ਹੁਣ ਪੈਸਾ ਲੈਣਾ ਹੀ ਔਖਾ ਹੋ ਜਾਊਗਾ ਸੋ ਆਲਟੀਮੇਟਲੀ ਇਹ ਜਿਹੜਾ ਬਜਟ ਆ ਉਹ ਸਿੱਖਿਆ ਦੇ ਵਿਰੋਧੀ ਆ ਉਹ ਹੈਲਥ ਸੇਵਾਵਾਂ ਦੇ ਵਿਰੋਧੀ ਆ ਉਹ ਕਿਸਾਨ ਦੇ ਵਿਰੋਧੀ ਆ ਉਹ ਪੰਜਾਬ ਦੇ ਲੱਖਾਂ ਹੀ ਗਰੀਬ ਮਜ਼ਦੂਰ ਵਿਰੋਧੀ ਆ ਵਪਾਰੀ ਵਿਰੋਧੀ ਆ ਔਰ ਆਰਟੀਬੈਲਿਟੀ ਜਿਹੜਾ ਮੈਂ ਸਮਝਦਾ ਪੰਜਾਬ ਪੰਜਾਬੀਅਤ ਦੇ ਵਿਰੋਧੀ ਆ ਸਹੀ ਮੈਂ ਰਿਕਵਰੈਂਟ ਤੁਸੀਂ ਜੀਰਾਂ ਦੀ ਜੋ ਵਿਰੋਧ ਕਰ ਰਹੇ ਸੀ ਉਹਦੇ ਵਿੱਚ ਬਜਟ ਬਤਾ ਦੋ ਜੀ ਯਾਰ